Ferozepur ਦੇ ਸਰਹੱਦੀ ਪਿੰਡ ਦੁਲਚੀਕੇ ਦੇ ਵਿੱਚ ਲੱਗੇ ਮੇਲੇ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ। ਇਸ ਹਾਦਸੇ ਦੇ ਵਿੱਚ 16 ਸਾਲਾ ਲੜਕੇ ਦੀ ਮੌਤ ਹੋ ਚੁੱਕੀ ਆ, ਜਦਕਿ ਇੱਕ ਬੱਚੇ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਹ ਹਾਦਸਾ ਝੂਲੇ ਦੀ ਤੇਜ਼ ਰਫ਼ਤਾਰ ਕਾਰਨ ਵਾਪਰਿਆ। ਮ੍ਰਿਤਕ ਬੱਚੇ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ।
ਤੇ ਅੱਗੇ ਵੀ ਆਵੀਦਾ ਹਰ ਸਾਲ ਹੀ, ਤੇ ਮੈਂ ਵੀ ਨਾਲ ਹੀ, ਤੇ ਮੇਰਾ ਮੁੰਡਾ ਉੱਤੇ ਚੜ੍ਹ ਗਿਆ ਵੀ ਆਂਦਾ ਮੈਂ ਡੈਡੀ ਝੂਟੇ ਲੈ ਲਵਾਂ। ਮੈਂ ਕਿਹਾ ਰਹਿਣ ਦੇ, ਪਹਿਲੀ ਗੱਲ ਅੱਗੇ ਕਦੇ ਨਹੀਂ ਚੜ੍ਹਾਈ। ਤੇ ਪਹਿਲਾਂ ਮੱਠਾ ਉਹਨੇ ਚਲਾਈ ਰੱਖਿਆ ਬੇੜਾ। ਕਦੋਂ ਦੂਜੇ ਕਹਿੰਦੇ ਨਾਲ ਦੇ ਆਂਦੇ ਸਾਡੇ ਪੈਸੇ ਅਜੇ ਪੂਰੇ ਨਹੀਂ ਹੋਏ। ਫਿਰ ਉਹਨੇ ਝੂਲਾ ਜ਼ੋਰ ਦੀ ਫਿਰ ਤੇਜ਼ ਇੰਨਾ ਉਹਨੇ ਛੱਡਿਆ, ਫਿਰ ਗੁੱਸੇ 'ਚ ਆ ਕੇ ਤੇ ਉਹਦੇ ਪੈਸੇ ਹੁਣ ਮੈਂ ਪੂਰੇ ਕਰਾਂਗਾ। ਉੱਤੋਂ ਅੜ ਗਿਆ ਰੱਸਾ, ਫਿਰ ਉਹ ਤੱਕ ਜੇ ਉੱਤੋਂ ਰੱਸਾ ਅੜ ਗਿਆ, ਦੋ ਤਿੰਨ ਮੁੰਡੇ ਥੱਲੇ ਆ ਪਏ। ਤੇ ਮੈਂ ਭੱਜਾ ਵੀ ਸਾਡਾ ਮੁੰਡਾ ਡਿੱਗ ਪਿਆ। ਮੈਂ ਉਹਨੂੰ ਰੌਲਾ ਬੜਾ ਪਾ ਭੱਜ ਕੇ ਉਹ ਝੂਲੇ ਦੇ ਥੱਲੇ ਆ ਗਿਆ। ਜਿਹੜਾ ਬੇੜਾ ਚੱਲਦਾ ਸੀ ਕਰਕੇ ਉਹਦੇ ਥੱਲੇ ਆ ਗਿਆ, ਫਰਸ਼ ਤੇ ਵੱਜਾ, ਪੱਕੇ ਟਰਾਲੇ ਤੇ ਵੱਜਾ। ਅਸੀਂ ਗਰੀਬ ਬਹੁਤ ਘਰ ਹੈਗੇ ਹਾਂ। ਸਾਡੇ ਘਰ।
ਬੱਚੇ ਦੀ ਤੇਰੇ ਦੀ ਉਮਰ ਕਿੰਨੀ ਸੀ ਤੇ ਕੀ ਨਾਮ ਸੀ?
ਮਨਦੀਪ ਨਾਮ।
ਉਮਰ ਕਿੰਨੀ ਕੁ ਸੀ?
16 ਸਾਲ।
ਤੇ ਫਿਰ ਉਹਦੀ ਡੈਥ ਹੋ ਗਈ ਉੱਥੇ?
ਹਾਂਜੀ, ਅਸੀਂ ਲਿਆਂਦਾ ਫਿਰ ਬਾਗੀ ਵਿੱਚ ਪੰਜਾਬ ਜੋ ਕੇ ਲਿਆਂਦਾ ਹੈ ਤੇ ਬਾਗੀ ਸਾਜ ਦੇ ਉੱਤੇ ਆ ਕੇ।
ਤੇ ਬਾਕੀ ਮੁੰਡੇ ਕਿੱਧਰ ਗਏ, ਪਤਾ ਲੱਗਾ ਉਹਨਾਂ ਦਾ?
ਕਿਹੜੇ ਨਾਲ ਹੈਗੇ ਸੀ?
ਹਾਂ।
ਨਾਲ ਉਹ ਦੂਜੇ ਟਰੈਕਟਰ ਆਏ, ਉਹ ਆਏ ਕੋਈ ਨਹੀਂ ਆਏ ਮਗਰ ਸਾਡੇ। ਇਹ ਕਹਿੰਦੇ ਤੋਂ ਡਿੱਗਾ ਕੋਈ ਮਗਰ ਹੀ ਨਹੀਂ ਆਏ ਸਾਡੇ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹ ਗਰੀਬ ਬੰਦੇ ਹੈਗੇ, ਜਿਵੇਂ ਬੰਦੇ ਆਖਦੇ ਉਵੇਂ ਕਰ ਲਵਾਂਗੇ। ਸਾਡਾ ਮੁੰਡਾ ਤਾਂ ਵਾਪਸ ਨਹੀਂ ਮੁੜਨਾ ਹੁਣ।
ਉਹ ਮੇਰੇ ਬ੍ਰਦਰ ਆ, ਮੇਰਾ ਨਾਮ ਮੰਗਲ ਸਿੰਘ, ਪਿੰਡ ਕਾਲੂ ਵਾਲੇ ਤੋਂ। ਤੇ ਕੱਲ੍ਹ ਮੇਲੇ ਦੌਰਾਨ ਉਹਨਾਂ ਦੀ ਡੈਥ ਹੋਈ ਸੀ ਝੂਲੇ ਤੋਂ।
ਕਿੰਨੀ ਉਮਰ ਹੈ ਮੁੰਡੇ ਦੀ, ਕਿਹੜੀ ਕਲਾਸ 'ਚ ਪੜ੍ਹਦਾ ਸੀ?
ਮੁੰਡੇ ਦੀ 16 ਸਾਲ ਉਮਰ ਆ ਤੇ 9ਵੀਂ ਚ ਪੜ੍ਹਦਾ, ਪਿੰਡ ਗੱਟੀ ਰਾਜੋ ਸਕੂਲ 'ਚ ਪੜ੍ਹਦਾ।
ਤੇ ਕੋਈ ਡੈਥ ਹੋਣ ਦਾ ਕੋਈ ਕਾਰਨ ਨਹੀਂ ਪਤਾ ਲੱਗਾ ਕਿਵੇਂ ਕੀ ਹੈ?
ਡੈਥ ਇਹੀ ਸੀ ਵੀ ਝੂਲੇ ਤੋਂ ਝੂਲ ਰਹੇ ਸੀ ਤੇ ਮਾਲਕ ਜਾਣੇ, ਪਤਾ ਨਹੀਂ ਉੱਤੋਂ ਡਿੱਗ ਕੇ ਡੈਥ ਹੋਈ, ਉੱਪਰੋਂ ਬੇੜੀ ਚੜ੍ਹ ਗਈ ਉਹਦੇ ਉੱਪਰ।
ਤੇ ਇਹਦੇ ਬਾਰੇ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਜੀ?
ਪੁਲਿਸ ਕਾਰਵਾਈ ਕਰ ਰਹੀ ਹੈ, ਆਪਣੀ ਬਣਦੀ ਕਾਰਵਾਈ ਉਹਨਾਂ ਵੱਲੋਂ ਕਾਰਵਾਈ ਹੋ ਰਹੀ ਹੈ।
ਤੇ ਕੋਈ ਜਿਹੜੇ ਝੂਠੇ ਵਾਲੇ ਮਾਲਕ ਮੂਲਕ ਸੀਗੇ, ਉਹ ਕਿੱਧਰ ਚਲੇ ਗਏ?
ਉਹ ਚਲੇ ਗਏ, ਉਹ ਨਾਲ ਦੀ ਨਾਲ ਹੀ ਆਪਣਾ ਪੈਕਿੰਗ ਕਰਕੇ ਸਮਾਨ ਚਲੇ ਗਏ ਪਿੱਛੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਭਾਈ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ ਜਿਹੜੀ।
ਮੇਰਾ ਨਾਮ ਕਰਨਦੀਪ ਸਿੰਘ ਹੈ ਅਤੇ ਉਹ ਮੁੰਡੇ ਦੀ ਡੈਥ ਹੋ, ਮੇਰਾ ਤਾਏ ਦਾ ਮੁੰਡਾ ਇਹ ਸੀ ਜੀ। ਅਸੀਂ ਇਕੱਠੇ ਬੈਠੇ ਸੀ ਜੀ। ਉਹ ਸਾਡੇ ਨੂੰ ਵੱਖਰਾ ਹੋ ਗਿਆ ਸੀ ਵੀ ਇਹ ਉਹ ਦੂਜੇ ਦਾ ਬਹਿ ਗਿਆ ਸੀ ਅਤੇ ਅਸੀਂ ਇੱਧਰ ਬਹਿ ਗਏ ਸੀ ਜੀ। ਉਹ ਪਤਾ ਨਹੀਂ ਉਹ ਵੱਡਾ ਵੱਕਾ ਜਿਹਾ ਮਾਰਾ ਸੀ ਜੀ, ਉਹ ਥੱਲੇ ਡਿੱਗ ਪਿਆ ਹੈ ਅਤੇ ਉਹਦਾ ਪਤਾ ਕੋਈ ਨਹੀਂ ਲੱਗਾ ਜੀ। ਇੱਕੇ ਵਾਰੀ ਪਤਾ ਲੱਗਾ ਅਤੇ ਅਸੀਂ ਜੀ ਥੋੜ੍ਹਾ ਜਿਹਾ ਮੱਠਾ ਝੂਲਾ ਹੋਇਆ ਅਤੇ ਅਸੀਂ ਛਾਲ ਮਾਰ 'ਤੇ ਜੀ, ਮੈਂ ਚੱਕ 'ਤੇ ਅਸੀਂ ਲੈ ਗਏ ਦੋ ਤਿੰਨ ਜਣੇ ਅਤੇ ਉੱਥੋਂ ਰਾਹ 'ਚ ਟੈਕਸੀ ਆਈ ਅੱਗੋਂ, ਉਹਨੂੰ ਮੈਂ ਮਿੰਨਤ ਕੀਤੀ, ਉਹ ਜੀ ਸ਼ਹਿਰ ਲਿਆਂਦੀ ਸੀ ਅਤੇ ਸ਼ਹਿਰ ਅੱਗੋਂ ਵੀ ਉਹਨੇ ਨੂੰ ਉੱਥੇ ਮੁੱਕ ਹੀ ਗਿਆ ਹੈ।
ਮੇਲਾ ਕਿੰਨਾ ਵੱਲੋਂ ਲਵਾਇਆ ਗਿਆ ਸੀਗਾ?
ਮੇਲਾ ਇਹ ਕਮੇਟੀ ਵਾਲੇ।
ਝੂਲੇ ਤੋਂ ਡਿੱਗਣ ਕਰਕੇ ਕੱਲ੍ਹ ਕਹਿੰਦੇ ਵੀ 4:30 ਵਜੇ ਕੋਈ ਬੱਚਾ ਝੂਲੇ ਤੋਂ ਡਿੱਗ ਪਿਆ ਸੀ ਤੇ ਉਹਦੇ ਪੇਰੈਂਟਸ ਜਿਹੜੇ ਉਹਨੂੰ ਬੋਗੇ ਬਾਗੀ ਹਸਪੀਟਲ ਲੈ ਕੇ ਆਏ ਆ, ਜਿੱਥੇ ਉਹਦੀ ਡੈਥ ਡਿਕਲੇਅਰ ਹੋਣ 'ਤੇ ਇਹ ਬੰਦੇ ਜਿਹੜੇ ਅਨਪੜ੍ਹ ਹੋਣ ਕਰਕੇ ਬੋਡੀ ਨੂੰ ਘਰੇ ਲੈ ਗਏ ਸੀ। ਰਾਤ ਇਹਨਾਂ ਬੋਡੀ ਆਪਦੇ ਘਰੇ ਰੱਖੀ ਆ। ਜਿਹਨੇ ਉਹਨਾਂ ਨੂੰ ਆਪਦੇ ਰਿਸ਼ਤੇਦਾਰਾਂ ਦੀ ਸਲਾਹ ਦੇਣ 'ਤੇ ਇਹ ਮੋਰਚਰੀ 'ਚ ਬੋਡੀ ਨੂੰ ਲਵਾ ਕੇ ਪੁਲਿਸ ਕੋਲੇ ਪਹੁੰਚੇ।
ਬੱਚੇ ਦਾ ਕੀ ਨਾਂ ਤੇ ਕਿੱਥੋਂ ਦਾ ਰਹਿਣ ਵਾਲਾ?
ਅਮਨਦੀਪ ਸਿੰਘ, ਉਮਰ 16 ਸਾਲ ਬੱਚੇ ਦਾ ਨਾਮ ਹੈ ਜੀ।
ਹੁਣ ਕੀ ਕਾਰਵਾਈ ਕਰਦੇ ਪਏ ਹੋ ਭਾਈ?
ਕਾਰਵਾਈ ਉਹ ਬਿਆਨ ਦੇ ਆਧਾਰ 'ਤੇ ਕੀਤੀ ਜਾਊ ਜੋ ਬਿਆਨ।
ਕੋਈ ਪਤਾ ਲੱਗਾ ਇਹ ਕਿਹੜੀ ਸੰਸਥਾ ਦੁਆਰਾ ਇਹ ਮੇਲਾ ਮੇਲਾ ਲੱਗਿਆ ਸੀਗਾ?
ਇਹ ਪਿੰਡ ਦੇ ਹੀ ਆ, ਉੱਥੋਂ ਦੇ ਪ੍ਰਬੰਧਕ ਜਿਹੜੇ ਮੇਲਾ ਲਾਉਂਦੇ ਪਿੰਡ ਦੇ।
ਤੁਹਾਨੂੰ ਕਿਹਨਾਂ ਨੇ ਜਾਣਕਾਰੀ ਦਿੱਤੀ ਹੈ ਬੱਚੇ ਦੀ ਡੈਥ ਬਾਰੇ? ਘਰਦਿਆਂ ਨੇ ਕੀਤੀ ਹੈ ਕਿ ਮੇਲੇ ਪ੍ਰਬੰਧਕ ਨੇ ਦਿੱਤੀ ਹੈ?
ਨਹੀਂ, ਇਹ ਘਰਦਿਆਂ ਨੇ ਦਿੱਤੀ।
ਤੇ ਹੁਣ ਮੇਲੇ ਵਾਲੇ ਭੱਜ ਗਏ ਨੇ?
ਮੇਲੇ ਵਾਲੇ ਤਾਂ ਨਹੀਂ ਭੱਜਦੇ ਹੁੰਦੇ, ਉਹ ਜਿਹੜੇ ਭੂੜੇ ਵਾਲੇ ਭੱਜ ਗਏ।